ਲੁਧਿਆਣਾ ਦੇ ਵਿੱਚੋਂ ਇੱਕ ਅਜਿਹਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਬਜ਼ੁਰਗ ਮਾਤਾ ਜੋ ਕਿ ਮਰ ਕੇ ਜੀਵਿਤ ਹੋਏ ਨੇ, ਲੁਧਿਆਣਾ ਦੇ ਵਿੱਚੋਂ ਅਜਿਹਾ ਚਮਤਕਾਰ ਜਿਹੜਾ ਦੇਖਣ ਨੂੰ ਮਿਲਿਆ ਔਰ ਹੁਣ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ, ਜਿੱਥੇ ਉਹਨਾਂ ਦੀ ਮਾਤਾ ਠੀਕ ਹੈ, ਉਹਨਾਂ ਦੇ ਸਾਹ ਚੱਲ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਲੁਧਿਆਣਾ ਦੇ ਵਿੱਚੋਂ ਇੱਕ ਅਜਿਹਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲੁਧਿਆਣਾ ਦੇ ਇੱਕ ਨਾਮੀ ਕਾਰੋਬਾਰੀ ਦੀ ਮਾਤਾ ਦਾ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਜੇਰੇ ਇਲਾਜ ਚੱਲ ਰਿਹਾ ਸੀ, ਤਾਂ ਇੱਕ ਨਿੱਜੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ ਸੀ। ਤਾਂ ਉਸ ਹਸਪੀਟਲ ਦੇ ਵੱਲੋਂ ਉਸ ਦੀ ਮਾਤਾ ਨੂੰ ਜਿਹੜਾ ਮ੍ਰਿਤਕ ਕਰਾਰ ਜਿਹੜਾ ਕਰ ਦਿੱਤਾ ਗਿਆ ਸੀਗਾ। ਤਾਂ ਜਦੋਂ ਉਹਨਾਂ ਨੇ ਆਪਣੀ ਮਾਤਾ ਨੂੰ ਘਰੇ ਜਦੋਂ ਲੈ ਕੇ ਆਏ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਪਹੁੰਚ ਰਹੇ ਸੀ ਘਰ ਦੇ ਵਿੱਚ, ਕਿਉਂਕਿ ਅੰਤਿਮ ਕਿਰਿਆ ਜਿਹੜੀ ਕੀਤੀ ਜਾਂਦੀ ਉਸ ਦੀ ਜਿਹੜੀ ਤਿਆਰੀਆਂ ਕੀਤੀ ਜਾ ਰਹੀਆਂ ਸੀ। ਪਰ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਡਾਕਟਰ ਸੀਗੇ ਜਿਨ੍ਹਾਂ ਨੇ ਦੇਖਿਆ ਕਿ ਉਹਨਾਂ ਦੇ ਮਾਤਾ ਜਿਹੜੇ ਜੀਵਿਤ ਨੇ, ਉਹਨਾਂ ਦੇ ਸਾਹ ਚੱਲ ਰਹੇ ਸੀ। ਤਾਂ ਇਹਨੂੰ ਕਿਤੇ ਨਾ ਕਿਤੇ ਇੱਕ ਰੱਬ ਦਾ ਚਮਤਕਾਰ ਵੀ ਕਿਹਾ ਜਾ ਸਕਦਾ। ਤਾਂ ਉਹਨਾਂ ਦੇ ਮਾਤਾ ਨੂੰ ਹੁਣ ਇੱਕ ਨਿੱਜੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਹਸਪਤਾਲ ਦੀਆਂ ਜਿੱਥੇ ਉਹਨਾਂ ਦੀ ਮਾਤਾ ਦਾ ਹੁਣ ਜੇਰੇ ਇਲਾਜ ਚੱਲ ਰਿਹਾ, ਕਿਉਂਕਿ ਬੀਤੇ ਕੱਲ ਉਹਨਾਂ ਦੀ ਮਾਤਾ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਕਰਾਰ ਕਰ ਦਿੱਤਾ ਗਿਆ ਸੀ ਇੱਕ ਨਿੱਜੀ ਹਸਪਤਾਲ ਦੇ ਵੱਲੋਂ। ਤਾਂ ਜਦੋਂ ਘਰੇ ਉਹਨਾਂ ਨੂੰ ਲੈ ਕੇ ਆਏ ਤਾਂ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਰਿਸ਼ਤੇਦਾਰ ਵੀ ਜਿਹੜੇ ਪਹੁੰਚ ਰਹੇ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਡਾਕਟਰ ਸੀਗੇ ਜਿਨ੍ਹਾਂ ਨੇ ਦੇਖਿਆ ਕਿ ਉਹਨਾਂ ਦੇ ਮਾਤਾ ਦੇ ਜਿਹੜੇ ਸਾਹ ਜਿਹੜੇ ਆ ਚੱਲ ਰਹੇ ਆ। ਤਾਂ ਉਸ ਤੋਂ ਬਾਅਦ ਇੱਕ ਨਿੱਜੀ ਹਸਪੀਟਲ ਦੇ ਵਿੱਚ ਹੁਣ ਐਡਮਿਟ ਕਰਵਾਇਆ ਗਿਆ। ਉਹੀ ਮਾਤਾ ਜਿਹੜੇ ਹੁਣ ਇਸ ਟਾਈਮ ਜੀਵਿਤ ਨੇ, ਹਾਲਾਂਕਿ ਵੈਂਟੀਲੇਟਰ ਦੇ ਵਿੱਚ ਨੇ। ਔਰ ਉਹਨਾਂ ਦੇ ਮਾਤਾ ਦੀ ਉਮਰ ਜੇਕਰ ਗੱਲ ਕਰੀਏ ਤਾਂ 94 ਜਿਹੜੀ ਦੱਸੀ ਜਾ ਰਹੀ ਹੈ। ਬਜ਼ੁਰਗ ਮਾਤਾ ਜੋ ਕਿ ਲੁਧਿਆਣਾ ਦੇ ਵਿੱਚ ਵੱਡੇ ਕਾਰੋਬਾਰੀ ਦੀ ਮਾਤਾ ਨੇ, ਉਹਨਾਂ ਦਾ ਜੇਰੇ ਇਲਾਜ ਚੱਲ ਰਿਹਾ। ਪਰ ਇਹਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਜਿੱਥੇ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਜਦੋਂ ਐਡਮਿਟ ਕਰਵਾਉਂਦੇ ਨੇ ਤਾਂ ਅਜਿਹੀ ਜਦੋਂ ਘਟਨਾ ਨਿਕਲ ਕੇ ਸਾਹਮਣੇ ਆਉਂਦੀ ਹੈ ਵੱਡੇ ਵੱਡੇ ਹਸਪੀਟਲਾਂ ਤੇ, ਕੀ ਉਹਨਾਂ ਤੇ ਕਾਰਵਾਈ ਕੋਈ ਹੋ ਸਕਦੀ ਹੈ? ਬੜਾ ਅਜੀਬੋ ਗਰੀਬ ਮਾਮਲਾ ਜਿਹੜਾ ਲੁਧਿਆਣਾ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ। ਔਰ ਜੇਕਰ ਗੱਲ ਕਰੀਏ ਕਿਤੇ ਨਾ ਕਿਤੇ ਇਹਦੇ ਵਿੱਚ ਰੱਬ ਦਾ ਅਸੀਂ ਚਮਤਕਾਰ ਵੀ ਮੰਨ ਸਕਦੇ ਹਾਂ, ਕਿਉਂਕਿ ਪਰਮਾਤਮਾ ਦਾ ਐਸੀ ਮਿਹਰ ਹੈ, ਕਿਉਂਕਿ ਪਰਮਾਤਮਾ ਚਾਹੇ ਕੁਝ ਵੀ ਕਰ ਸਕਦਾ, ਪਰਮਾਤਮਾ ਤੋਂ ਬਿਨਾਂ ਬੰਦਾ ਜਿਹੜਾ ਮਰ ਨਹੀਂ ਸਕਦਾ। ਇਹ ਪਰਮਾਤਮਾ ਦਾ ਚਮਤਕਾਰ ਹੀ ਜਿਹੜਾ ਨਿਕਲ ਕੇ ਸਾਹਮਣੇ ਆਇਆ। 94 ਜਿਹੜੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ, ਬਜ਼ੁਰਗ ਮਾਤਾ ਜੋ ਕਿ ਮਰ ਕੇ ਜੀਵਿਤ ਹੋਏ ਨੇ, ਲੁਧਿਆਣਾ ਦੇ ਵਿੱਚੋਂ ਅਜਿਹਾ ਚਮਤਕਾਰ ਜਿਹੜਾ ਦੇਖਣ ਨੂੰ ਮਿਲਿਆ। ਔਰ ਹੁਣ ਇੱਕ ਨਿੱਜੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ, ਜਿੱਥੇ ਉਹਨਾਂ ਦੀ ਮਾਤਾ ਠੀਕ ਹੈ, ਉਹਨਾਂ ਦੇ ਸਾਹ ਚੱਲ ਰਹੇ ਨੇ। ਸੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਰਿਵਾਰਕ ਮੈਂਬਰਾਂ ਨੇ ਜਿਹੜਾ ਔਨ ਕੈਮਰਾ ਬੋਲਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਸੀ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਬੋਲਣਾ, ਪਰ ਉਹਨਾਂ ਦੀ ਮਾਤਾ ਜਿਹੜੀ ਹੈ ਹੁਣ ਠੀਕ ਦੱਸੀ ਜਾ ਰਹੀ ਹੈ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।